ਮਾਨ ਮੰਡੀ ਦੇ ਬਿਲਕੁਲ ਸਾਹਮਣੇ ਆ ਬयंਕਰ ਤੌਰ ਤੇ ਇੱਕ ਕੈਂਟਰ ਨੂੰ ਅੱਗ ਲੱਗੀ ਹੈ ਤੁਸੀਂ ਦੇਖਦੇ ਕੋ ਲਾਈਵ ਤਸਵੀਰਾਂ ਫਾਇਰ ਬਿਗੇਟ ਦੀ ਮੌਕੇ ਤੇ ਗੱਡੀ ਪਹੁੰਚ ਗਈ ਹੈ ਜਿੱਥਰ ਤੋਂ ਤੁਸੀਂ ਇੱਕ ਕ੍ਰੇਟ ਦੀ ਭਰੀ ਕੈਂਟਰ ਦੀ ਗੱਡੀ ਨੂੰ ਅੱਗ ਲੱਗੀ ਹੈ ਫਾਇਰ ਬਿਗੇਟ ਦੀ ਗੱਡੀ ਹੈ ਜਿਹੜੀ ਤੁਰੰਤ ਤੌਰ ਤੇ ਪਹੁੰਚ ਗਈ ਹੈ ਦੱਸਿਆ ਜਾ ਰਿਹਾ ਹੈ ਕੋਈ ਵੈਲਡਿੰਗ ਕੀਤੀ ਜਾ ਰਹੀ ਸੀ ਤੇ ਅੱਗ ਤੇ ਤੁਰੰਤ ਜਿਹੜਾ ਉਹ ਕਾਬੂ ਪਾਲੀਤਾ ਗਿਆ ਫਾਇਰ ਬਿਜੜ ਦੀ ਗੱਡੀ ਵੱਲੋਂ ਵਿਕਤ ਕੈਂਟਰ ਨੂੰ ਪਲਾਸਟਿਕ ਦੇ ਜਿਹੜਾ ਕਰੇਟਾ ਨਾਲ ਭਰਿਆ ਹੋਇਆ ਸੀ ਉਸ ਨੂੰ ਭਿਆਨਕ ਰੂਪ ਤੋਂ ਦਾਣਾ ਮੰਡੀ ਦੇ ਸਾਹਮਣੇ ਬਿਲਕੁਲੇ ਖੜਾ ਸੀ ਪਹਿਰਾ ਦੀ ਦੁਕਾਨ ਹੈ बाकी जानकारी आप ड्रैवर को लवेंगे आख इस तरह लगी है फिलहाल तुम्हें लाइव ट्रैफिक है वो जोड़ा जाम हो गया है क्योंकि ਫਾਇਰ ਗੱਡੀਆਂ ਦੀਆਂ ਗੱਡੀਆਂ ਆਨ ਕਰਕੇ ਜਿਹੜਾ ਟ੍ਰੈਫਿਕ ਬਿਲਕੁਲ ਜਾਮ ਹੋ ਗਿਆ ਹੈ। ਸੈਂਟਰ ਦਾ ਜ਼ਿਆਦਾ ਨੁਕਸਾਨ ਹੋਇਆ ਤੇ ਸਾਰੀ ਕਰੇਟ ਹੈ ਜਿਹੜੀ ਉਹ ਜਲ ਕੇ ਜਿਹੜੀ ਸਵਾਹ ਹੋ ਗਈ ਹੈ। ਮਿਲੀ ਜੀ ਸਤ ਤੁੰਗੀ ਦਾ ਤਸੀਸ ਕੋਲੇ ਮੇਰੇ ਸਾਹਮਣੇ ਇੱਕ ਆਂਤਰਾ ਨੂੰ ਅੱਗ ਲੱਗੀ ਜਲਦੀ ਬੁਝੋ ਮੌਕੇ ਤੇ ਆ ਕੇ ਵੇਖਿਆ ਵੀ ਅੱਗ ਬਹੁਤ ਯਾਰੀ ਦੀ ਸੀ ਅੱਗ ਦੇ ਕਾਬੂ ਪੈ ਗਿਆ ਕੋਈ ਨੁਕਸਾਨ ਹੋਣ ਦਾ ਫਾਇਰ ਬਿਗੇਟ ਦੀ ਕਿੰਨੀਆਂ ਕੋ ਗੱਡੀਆਂ ਆਈਆਂ ਜੀ ਗੱਡੀਆਂ ਸਰਦ ਤੇ ਆਈਆਂ ਸੀ ਜੀ ਵੀ ਆਈਆਂ ਜੀ ਅੱਛਾ ਤੀਜੀ ਵੀ ਆ ਗਈ ਕੋਈ ਨੁਕਸਾਨ ਵਗੈਰਾ ਦਾ ਕੋਈ ਨੁਕਸਾਨ ਨਹੀਂ ਕੋਈ ਵੈਸੇ ਟ੍ਰੇਡ ਡੂਟ ਸੜ ਗਏ ਨਾਲ ਕੋਈ ਵੈਲਡ ਕਰਦੇ ਆ ਅੱਗ ਲੱਗੀ ਜਾਂਦੀ ਠੀਕ ਹੈ ਜੀ